ਪਰਿਵਾਰਕ ਮੈਂਬਰਾਂ ਨੂੰ ਦੋ ਨੌਜਵਾਨ ਇਹ ਕਹਿ ਕੇ ਘਰੋਂ ਗਏ ਸਨ ਕਿ ਉਹ ਧਾਰਮਿਕ ਅਸਥਾਨ ਤੇ ਮੱਥਾ ਟੇਕਣ ਦੇ ਲਈ ਜਾ ਰਹੇ ਨੇ। ਉਹਨਾਂ ਹੀ ਦੋ ਨੌਜਵਾਨਾਂ ਦੇ ਨਾਲ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਹੈ। ਦੋਵਾਂ ਨੌਜਵਾਨਾਂ ਦੀਆਂ ਮ੍ਰਿਤਕ ਦੇਹਾਂ ਮਾਛੀਵਾੜਾ ਨੂੰ ਜਾਂਦੇ kohara ਰੋਡ ਤੇ ਮਾਡਲ ਟਾਊਨ ਵਿੱਚ ਇੱਕ ਕਮਰੇ ਦੇ ਅੰਦਰੋਂ ਸ਼ੱਕੀ ਹਾਲਾਤ ਵਿੱਚ ਮਿਲੀਆਂ ਨੇ, ਜਿਸ ਦੇ ਕਾਰਨ ਇਲਾਕੇ ਵਿੱਚ ਸਹਿਮ ਦਾ ਮਾਹੌਲ ਹੈ ਅਤੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਮ੍ਰਿਤਕ ਦੀਪੂ ਦੇ ਪਿਤਾ ਸੁਲੱਖਣ ਕੁਮਾਰ ਨੇ ਦੱਸਿਆ ਕਿ ਇਹ ਦੋਵੇਂ ਨੌਜਵਾਨ kohara ਰੋਡ ਤੇ ਸਥਿਤ ਇੱਕ ਫੈਕਟਰੀ ਵਿੱਚ ਮਕੈਨਿਕ ਵਜੋਂ ਕੰਮ ਕਰਦੇ ਹਨ। ਮ੍ਰਿਤਕ ਨੌਜਵਾਨ ਦੀਪੂ ਅਤੇ ਅਜੇ ਉਸ ਦਾ ਇੱਕ ਪੁੱਤਰ ਹੈ ਅਤੇ ਇੱਕ ਭਾਣਜਾ ਹੈ। ਮ੍ਰਿਤਕ ਦੀਪੂ ਦਾ ਵਿਆਹ ਹੋਇਆ ਹੈ, ਜਦੋਂ ਕਿ ਉਸ ਦਾ ਭਾਣਜਾ ਅਜੇ ਕੁਆਰਾ ਹੈ। ਮ੍ਰਿਤਕ ਦੇ ਪਿਤਾ ਨੇ ਕਿਹਾ ਕਿ ਇਹ ਮੌਤਾਂ ਕਿਵੇਂ ਹੋਈਆਂ, ਇਸ ਬਾਰੇ ਸਾਨੂੰ ਕੋਈ ਜਾਣਕਾਰੀ ਨਹੀਂ ਹੈ। ਘਟਨਾ ਦੀ ਸੂਚਨਾ ਮਿਲਦੇ ਹੀ ਪੁਲਿਸ ਮੌਕੇ ਤੇ ਪਹੁੰਚ ਗਈ। ਉਹਨਾਂ ਲਾਸ਼ਾਂ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਗਿਆ ਹੈ। ਇਹਨਾਂ ਦੋਵਾਂ ਮ੍ਰਿਤਕ ਦਾ ਪਿਛੋਕੜ ਬਿਹਾਰ ਦੱਸਿਆ ਜਾ ਰਿਹਾ ਹੈ ਅਤੇ ਹੁਣ ਇਹ ਪਰਿਵਾਰ ਸਮੇਤ ਪਿੰਡ ਗੁਰੂਗੜ੍ਹ ਵਿਖੇ ਰਹਿੰਦੇ ਹਨ। ਪੂਰੇ ਮਾਮਲੇ ਦੀ ਜਾਂਚ ਕਰ ਰਹੇ ਪੁਲਿਸ ਅਧਿਕਾਰੀ ਥਾਣਾ ਮੁਖੀ ਭਿੰਦਰ ਸਿੰਘ ਖੰਗੂੜਾ ਨੇ ਦੱਸਿਆ, ਇਹ ਦੋਵੇਂ ਨੌਜਵਾਨਾਂ ਦੀਆਂ ਲਾਸ਼ਾਂ ਨੂੰ ਕਬਜ਼ੇ ਵਿੱਚ ਪੋਸਟਮਾਰਟਮ ਲਈ ਭਿਜਵਾ ਦਿੱਤਾ ਹੈ। ਕਮਰੇ ਵਿੱਚ ਕੁਝ ਅਜਿਹਾ ਖਾਣ ਪੀਣ ਦਾ ਸਮਾਨ ਵੀ ਮਿਲਿਆ ਹੈ, ਜਿਸ ਨੂੰ ਕਬਜ਼ੇ ਵਿੱਚ ਲੈ ਲਿਆ ਹੈ। ਉਹਨਾਂ ਨੇ ਕਿਹਾ ਕਿ ਪੋਸਟਮਾਰਟਮ ਦੀ ਰਿਪੋਰਟ ਆਉਣ ਤੋਂ ਬਾਅਦ ਹੀ ਅਸਲ ਮੌਤ ਦੇ ਕਾਰਨਾਂ ਦਾ ਪਤਾ ਲੱਗੇਗਾ ਕਿ ਇਹ ਮੌਤ ਜ਼ਹਿਰੀਲਾ ਖਾਣਾ, ਜ਼ਹਿਰੀਲੇ ਜਾਨਵਰ ਦੇ ਡਸਣ ਨਾਲ ਜਾਂ ਫਿਰ ਨਸ਼ੇ ਦੀ ਓਵਰਡੋਜ਼ ਨਾਲ ਹੋਈ ਹੈ। ਅਜੇ ਕਿਸੇ ਵੀ ਪੱਖ ਤੋਂ ਨਹੀਂ ਕਿਹਾ ਜਾ ਸਕਦਾ। ਪੁਲਿਸ ਵੱਲੋਂ ਹਰ ਪਹਿਲੂ ਤੋਂ ਜਾਂਚ ਕੀਤੀ ਜਾ ਰਹੀ ਹੈ।
ਮੇਰਾ ਜਸਪਾਲ ਸਿੰਘ ਆ ਜੀ, ਲੋਕਲੀ machhiwara ਸਾਹਿਬ ਤੋਂ ਜੀ। ਇਹ ਜਗ੍ਹਾ ਵੀਰੇ ਮੇਰੀ ਆ, ਪਰ ਇਹ ਨਾਲ ਪਲਾਟ ਇਹ ਮੁੰਡਿਆਂ ਦਾ ਹੀ ਆ। ਇਹ ਸਾਰਾ ਚਾਬੀ ਚੁਬੀ ਇਹਨਾਂ ਕੋਲ ਹੀ ਹੁੰਦੀ ਆ, ਪਾਣੀ ਪੂਣੀ ਲਾਉਂਦੇ ਰਹਿੰਦੇ ਨੇ ਸਾਰਾ ਕੁਝ, ਇਸ ਕਰਕੇ ਚਾਬੀ ਇਹਨਾਂ ਕੋਲ ਹੀ ਹੁੰਦੀ ਆ। ਮੈਂ ਤਾਂ ਕਦੇ ਹਫ਼ਤੇ ਦਸ ਦਿਨ ਬਾਅਦ ਗੇੜਾ ਮਾਰਦਾ।
ਇਹਨਾਂ ਦਾ ਘਰ ਇਹਨਾਂ ਦਾ ਘਰ ਕਿੱਥੇ?
ਤਾਂ ਇਹ ਹੈ ਗੁਰੂਗੜ੍ਹ ਤੋਂ ਆ ਪਲਾਟ ਆ ਵੀਰੇ ਪਿੱਛੇ ਇਹਨਾਂ ਦੇ ਸਾਰੇ, ਇਸ ਕਰਕੇ ਲਾਈਟ ਪਾਣੀ ਸਾਰਾ ਇੱਥੋਂ ਹੀ ਲਾਉਂਦੇ ਨੇ, ਇਸ ਕਰਕੇ ਚਾਬੀ ਇਹਨਾਂ ਕੋਲ ਹੁੰਦੀ ਆ, ਆਉਂਦੇ ਜਾਂਦੇ ਰਹਿੰਦੇ ਨੇ।
ਅੱਛਾ, ਠੀਕ ਹੈ।
ਇੱਥੇ ਅੱਜ ਤੁਸੀਂ ਗੇੜਾ ਮਾਰਨ ਆਏ ਸੀ?
ਨਹੀਂ, ਮੈਂ ਨਹੀਂ ਆਇਆ ਵੀਰੇ, ਇਹਨਾਂ ਦਾ ਘਰ ਦੇ ਚਾਚਾ ਹੀ ਆਇਆ ਸੀ ਮੁੰਡੇ ਦਾ, ਉਹਦਾ ਹੀ ਮੈਨੂੰ ਫੋਨ ਆਇਆ ਵੀ ਕਿੱਥੇ ਆ?
ਵੀ ਇੱਦਾਂ।
ਮੈਂ ਕਿਹਾ ਵੀ ਮੈਂ ਘਰੇ ਆ। ਮੈਂ ਕੀ ਗੱਲ ਹੋ ਗਈ? ਉਹ ਕਹਿੰਦਾ ਪਲਾਟ 'ਚ ਆ ਜਾ ਵੀ ਇੱਦਾਂ ਇੱਦਾਂ ਗੱਲ ਹੋ ਗਈ। ਮੈਂ ਫਿਰ ਆ ਗਿਆ ਜੀ।
ਸੁਲੱਖਣ ਕੁਮਾਰ ਗੁਰੂਗੜ੍ਹ। ਇੱਕ ਬੇਟਾ ਲੱਗਦਾ ਜੀ, ਇੱਕ ਭਾਣਜਾ ਲੱਗਦਾ। ਨਸ਼ਾ ਤਾਂ ਨਹੀਂ ਕਰਦੇ ਸੀਗੇ, ਬਸ ਪੈਗ ਪੁਗ ਜਾਂ ਬੀਅਰ ਬੂਰ ਪੀਂਦੇ ਸੀ ਵਿਆਹ ਸ਼ਾਦੀਆਂ 'ਚ, ਤੇ ਉਹ ਤਾਂ ਰਾਤ ਕਹਿ ਕੇ ਜੀ ਅਸੀਂ ਨੈਣਾ ਦੇਵੀ ਜਾਣਾ। ਦੋਨੇ ਦੋ ਚਾਰ ਮਹੀਨੇ ਦੇ ਛੋਟੇ ਵੱਡੇ ਆ, ਮਤਲਬ ਦੋ ਹਜ਼ਾਰ ਦਾ ਜਨਮ ਹੈ ਇਹਨਾਂ ਦਾ।
ਅੱਛਾ, ਚੌਵੀ ਪੱਚੀ ਸਾਲ ਦੀ ਉਮਰ ਹੈਗੀ ਆ।
ਹਾਂ, ਚੌਵੀ ਕੁ ਸਾਲ ਦੀ ਉਮਰ।
ਕੀ ਕੰਮ ਕੁੰਮ ਕੀ ਕਰਦੇ ਆ ਜੀ?
ਕੰਮ ਮੇਰੇ ਨਾਲ ਹੀ ਮਕੈਨੀਕਲ ਦਾ ਕਰਦੇ ਸੀ ਸ਼ਿਵਾ 'ਚ, ਸ਼ਿਵਾ ਕੰਪਨੀ 'ਚ।
ਤੇ ਵਿਆਹੇ ਹੋਏ ਨੇ ਕਿ ਕੁਆਰੇ ਆ ਜੀ?
ਇੱਕ ਵਿਆਹਿਆ ਹੋਇਆ ਦੀਪਕ ਕੁਮਾਰ ਤੇ ਵਿਜੇ ਕੁਮਾਰ ਅਨਮੈਰਿਡ। ਹਾਂਜੀ, ਜਦ ਹੀ ਪਹੁੰਚ ਗਈ ਪੁਲਿਸ ਪ੍ਰਸ਼ਾਸਨ।
ਕਿਸੇ ਦੇ ਉੱਤੇ ਤੁਹਾਨੂੰ ਸ਼ੱਕ ਸ਼ੁੱਕ ਹੈਗੀ ਆ ਕੋਈ ਵੀ ਜਾਂ ਕਿਸੇ ਨਾਲ ਕੋਈ ਗੱਲਬਾਤ ਕੇ?
ਨਹੀਂ, ਸ਼ੱਕ ਸੁੱਕ ਤਾਂ ਨਹੀਂ ਹੈ।
ਹਾਂ, ਸਾਨੂੰ ਇਤਲਾਹ ਮਿਲੀ ਸੀ ਵੀ ਗੁਰੂਗੜ੍ਹ ਪਿੰਡ ਦੇ ਰਹਿਣ ਵਾਲੇ ਦੋ ਮੁੰਡੇ ਨੇਗੇ, ਪਿੱਛੋਂ ਬਿਹਾਰ ਦੇ ਨੇ, ਵੀ ਇੱਥੇ ਦੋ ਉਹਨਾਂ ਦੀ ਡੈਥ ਹੋਈ ਆ। ਅਸੀਂ ਪਹੁੰਚੇ ਮੌਕੇ ਤੇ, ਮੌਕੇ ਤੇ ਡੈੱਡ ਬੋਡੀਆਂ ਅਸੀਂ ਪਹੁੰਚਾ ਰਹੇ ਹਾਂ ਸਰਕਾਰੀ ਹਸਪਤਾਲ 'ਚ ਤੇ ਇਹਨਾਂ ਦੇ ਘਰਦਿਆਂ ਨਾਲ ਥੋੜ੍ਹੀ ਬਹੁਤੀ ਗੱਲਬਾਤ ਹੋਈ ਆ।
ਤੇ ਬਾਕੀ ਇਹਨਾਂ ਦਾ ਪੋਸਟਮਾਰਟਮ ਕਰਾਵਾਂਗੇ, ਇਹਨਾਂ ਦੇ ਪੇਰੈਂਟਸ ਦੇ ਬਿਆਨ ਲੈ ਕੇ ਅਗਲੀ ਕਾਰਵਾਈ ਕਰਾਂਗੇ।
ਪਤਾ ਸਰ ਕੀ ਵੀ ਕੁਝ ਡੈੱਡ ਬੋਡੀ ਵੀ ਕਿੱਦਾਂ ਇਹਨਾਂ ਦੀ ਦੋਹਾਂ ਦੀ ਇਕੱਠੇ ਦੀ ਡੈਥ ਕਿੱਦਾਂ ਹੋਈ ਹੈ ਜੀ?
ਨਹੀਂ, ਹਾਲੇ ਕੁਝ ਨਹੀਂ ਕਹਿ ਕਿਹਾ ਜਾ ਸਕਦਾ ਜੀ। ਘਰ ਦੇ ਤੋਂ ਮਾੜਾ ਮੋਟਾ ਵੈਰੀਫਾਈ ਕੀਤਾ ਸੀ, ਉਹ ਕਹਿੰਦੇ ਸ਼ਰਾਬ ਸ਼ਰੂਬ ਪੀਂਦੇ ਸੀਗੇ ਇਹ।
ਹੋਰ ਕੋਈ ਨਸ਼ਾ ਨਹੀਂ ਸੀ ਕਰਦੇ ਜੀ?
ਹਾਂਜੀ ਹਾਂ।
ਕੀ ਨਾਮ ਨੇ ਜੀ ਇਹਨਾਂ ਦੇ ਜੀ?
ਇੱਕ ਦਾ ਨਾਮ ਦੀਪੂ ਹੈ, ਇੱਕ ਦਾ ਨਾਮ ਵਿਜੇ ਹੈ।
ਠੀਕ ਆ ਜੀ, ਇਹ ਮਾਛੀਵਾੜੇ ਦੇ ਰਹਿਣ ਵਾਲੇ ਨੇ ਜੀ?
ਨਹੀਂ, ਇਹ ਪਿੱਛੋਂ ਬਿਹਾਰ ਦੇ ਨੇ, ਹੁਣ ਗੁਰੂਗੜ੍ਹ ਪਿੰਡ ਦੇ ਵਿੱਚ ਰਹਿ ਰਹੇ ਨੇਗੇ, ਸੇਵਾ ਕੰਪ ਫੈਕਟਰੀ 'ਚ ਲੱਗੇ ਹੋਏ ਸੀ।
ਠੀਕ।
ਮੈਂ ਡਾਕਟਰ ਹਰਪ੍ਰੀਤ ਜੀ, ਐਸ ਡੀ ਐਸ ਸਮਰਾਲਾ ਤੋਂ।
ਡਾਕਟਰ ਸਾਹਿਬ, ਇੱਕ ਦੋ ਡੈੱਡ ਬੋਡੀਆਂ ਆਈਆਂ ਨੇ, ਕਿਵੇਂ ਦੇ ਹਾਲਾਤ ਸੀਗੇ ਉਹਨਾਂ ਦੇ, ਕੀ ਕੀ ਨਾਮ ਆ, ਕੀ ਲੱਗਦਾ?
ਕਿਹੜੇ ਪਿੰਡ ਦੇ? ਹਾਂਜੀ, ਇਹ ਦੋ ਡੈੱਡ ਬੋਡੀ ਸਾਡੇ ਕੋਲ ਮਾਛੀਵਾੜਾ ਸਾਹਿਬ ਤੋਂ ਆਈਆਂ ਨੇ ਜੀ, ਉਹਦੇ ਤੋਂ ਅਧੀਨ ਪੀ ਐਸ ਮਾਛੀਵਾੜਾ। ਇੱਕ ਜਿਹੜਾ ਹੈਗਾ ਮਰੀਜ਼, ਉਹਦਾ ਨਾਮ ਹੈਗਾ ਦੀਪੂ ਸਨ of Sulakhan ਤੇ ਦੂਸਰਾ ਹੈਗਾ ਵਿਜੇ ਕੁਮਾਰ ਸਨ of Rajinder Mato. ਇਹ ਪੱਚੀ ਕੁ ਸਾਲ ਦੀ ਏਜ ਹੈ ਇਹਨਾਂ ਦੀ ਤੇ ਇਹ ਸਾਡੇ ਕੋਲ ਲੈ ਕੇ ਆਏ ਨੇ ਦੋ ਬੋਡੀਆਂ ਵਿਦ ਅਨਨੋਨ ਪੋਇਜ਼ਨਿੰਗ ਨੇ ਸਾਡੇ ਕੋਲ ਇਹ। ਤੇ ਉਸ ਕੰਡੀਸ਼ਨ ਜਿਹੜੀ ਹੈ ਇਹਨਾਂ ਦੀ, ਮਤਲਬ ਕਿ ਅ, ਇਕੱਠੀਆਂ ਸੀਗੀਆਂ, ਇੱਕੋ ਮਤਲਬ ਕਿ ਬੈੱਡ ਤੇ ਸੀਗੀਆਂ, ਡੈੱਡ ਬੋਡੀਜ਼ ਮਿਲੀਆਂ। ਤੇ ਉਸ ਤੋਂ ਬਾਅਦ ਜਿਹੜੀ ਡਿਟੇਲਸ ਸਾਰੀ ਹੋਵੇਗੀ, ਉਹ ਪੋਸਟਮਾਰਟਮ ਦੀ ਰਿਪੋਰਟ ਤੋਂ ਬਾਅਦ ਪਤਾ ਲੱਗ ਜੂਗਾ। ਤਾਂ ਮਤਲਬ ਕਿ ਆਮ ਤੌਰ ਤੇ ਇਹ ਅ, ਕੋਈ ਵੀ ਪੋਇਜ਼ਨਿੰਗ ਦੇ ਵਿੱਚ ਜਿਹੜੀ ਝੱਗ ਆ, ਤਕਰੀਬਨ ਸਨੇਕ ਬਾਈਟ ਹੋਵੇ ਜਾਂ ਡਰੱਗ ਪੋਇਜ਼ਨਿੰਗ ਹੋਵੇ ਜਾਂ ਕੋਈ ਮੰਨ ਲਓ ਅਲਕੋਹਲ ਪੋਇਜ਼ਨਿੰਗ ਹੋਵੇ, ਉਹਨਾਂ ਸਾਰੀਆਂ ਦੇ ਵਿੱਚ ਝੱਗ ਵੀ ਆ ਜਾਂਦੀ ਹੈ, ਬਲੱਡ ਵੀ ਆ ਜਾਂਦਾ ਮੂੰਹ ਦੇ ਵਿੱਚੋਂ।
ਵਗੈਰਾ।
ਬਾਕੀ ਜਿਹੜੀ ਫਾਈਨਲ ਰਿਪੋਰਟ ਆ, ਉਹ ਇਹ ਤੋਂ ਬਾਅਦ ਚ ਪਤਾ ਲੱਗ ਜੂਗੀ ਪੋਸਟਮਾਰਟਮ ਦੀ।
ਸਰ, ਮੁੱਢਲੀ ਤੋਂ ਪਤਾ ਲੱਗ ਰਿਹਾ ਵੀ ਕਦੋਂ ਹੋਈ ਹੋਊਗੀ ਡੈਥ ਇਹਨਾਂ ਦੀ?
ਨਹੀਂ, ਇਹ ਪੋਸਟਮਾਰਟਮ ਹਲੇ ਨਹੀਂ ਇਹਨਾਂ ਨੂੰ ਕੁਝ ਕਹਿ ਸਕਦੇ, ਪੋਸਟਮਾਰਟਮ ਰਿਪੋਰਟ ਤੋਂ ਬਾਅਦ ਪਤਾ ਲੱਗ।
ਤੇ ਪੋਸਟਮਾਰਟਮ ਕੱਲ੍ਹ ਤੱਕ ਹੋਊਗਾ ਜੀ?
ਹਾਂਜੀ ਹਾਂਜੀ, ਗੱਲ ਕਰ ਲਓ।